ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਵੋਗੇ। ਲੋ ਜੀ ਬਾਈ, ਆਪਾਂ ਆ ਗਏ ਅੱਜ ਆਪਣੇ ਖੇਤ 'ਚ, ਜਿੱਥੇ ਤੁਹਾਨੂੰ ਆਪਾਂ ਨੇ ਸਿੱਧੀ ਬਿਜਾਈ ਕਰੀ ਸੀ। ਅੱਜ ਦਿਖਾਉਂਦੇ ਆ, ਅੱਜ ਹੋ ਗਏ ਤਕਰੀਬਨ ਸੱਤ ਅੱਠ ਦਿਨ ਹੋ ਗਏ ਇਹਦੀ ਬਿਜਾਈ ਕਰੀ ਨੂੰ, ਤੇ ਤੁਹਾਨੂੰ ਦਿਖਾਉਂਦੇ ਆ ਕਿੰਨੀ ਕੁ ਨਿਕਲੀ ਆ, ਕੀ ਹਿਸਾਬ ਕਿਤਾਬ ਆ। ਦੋ ਪਾਣੀ ਲੱਗ ਚੁੱਕੇ ਨੇ ਇਹਨੂੰ ਬਾਈ, ਇੱਕ ਪਹਿਲਾਂ ਲਾਇਆ ਸੀ, ਇੱਕ ਸਪਰੇਅ ਕਰਨ ਤੋਂ ਬਾਅਦ ਲਾਇਆ ਸੀਗਾ। ਲੋ ਜੀ, ਇਹ ਮਾਰੋ ਬਾਈ ਨਿਗਾਹ, ਖੁੱਡ ਭਰੀ ਖੜਾ ਬਾਈ ਪੂਰਾ। ਆਹ ਦੇਖੋ, ਆਹ ਰੇਤੇ ਜਿਹੜਾ ਥਾਂ ਸੀਗਾ, ਇਹ ਤਾਂ ਡਬਲ ਡਬਲ ਗੇੜੇ ਲਾਏ ਸੀਗੇ, ਐਨ ਪੂਰਾ ਵਧੀਆ ਬਾਹਰ ਆ ਗਿਆ ਬਾਈ Jhona. ਅੱਜ ਜਿਹੜੀ ਉਹ ਦੂਜੀ ਆ ਸੀਗਾ, ਜਿਹੜੀ ਬਾਅਦ ਚ ਬੀਜੀ ਸੀ, ਉਹਨੂੰ ਪਾਣੀ ਚੱਲ ਰਿਹਾ। ਲੋ ਜੀ ਬਾਈ, ਆਹ ਦੇਖੋ, ਇਹ ਹੈ ਜੀ ਆਪਣਾ ਚਰੀ ਤੇ ਬਾਜਰਾ। ਇਹ ਚਰੀ ਬਾਜਰਾ ਬਾਈ ਆਪਾਂ ਨੇ ਜਿਹੜੀ ਆਪਣੀ Jhona ਬੀਜਣ ਵਾਲੀ ਡਰਿਲ ਮਸ਼ੀਨ ਆ, ਉਹਦੇ ਨਾਲ ਇਹਦੇ ਵਿੱਚ ਡਰਿਲ ਕਰਤਾ ਜੀ, ਪੂਰਾ ਤੱਪੜ 'ਚ ਕਰਿਆ ਹੋਇਆ। ਦੇਖੋ ਪੂਰਾ ਇਹ ਆਪਣਾ ਖੁੱਡ ਭਰੀ ਖੜਾ ਹੈ ਨਾ। ਇਹਦੇ ਨਾਲ ਮੈਂ ਵੀਡੀਓ ਵੀ ਲਾ ਦੂੰਗਾ ਜਦੋਂ ਆਪਾਂ ਬੀਜਦੇ ਹਾਂ ਉਸ ਟਾਈਮ ਦੀ। ਅਤੇ ਇਹ ਬਾਈ ਜਮਾਂ ਹੀ ਇਹਦੇ ਵਿੱਚ ਦੋ ਕੁ ਪਾਣੀ ਲਾਇਆ ਆਪਾਂ ਨੇ ਹਾਲ ਤਾਈਂ, ਅਤੇ ਪੂਰਾ ਵਧੀਆ ਖੁੱਡ ਭਰੀ ਖੜਾ, ਜਮਾਂ ਤੱਪੜ 'ਚ ਕਰਚਿਆਂ 'ਚ ਬੀਜਤਾ ਸੀ ਆਪਾਂ ਨੇ। ਆਹ ਨਾਲੇ ਬਾਈ ਆਪਣੀ ਆਹ ਜਿਹੜੀ ਦੂਜੀ ਜੀਰੀ ਸੀਗੀ, ਜਿਹੜਾ ਆਪਣਾ Jhona ਬਾਅਦ 'ਚ ਆਪਾਂ ਨੇ ਬੀਜਿਆ ਸੀਗਾ, ਜਿਹਨੂੰ ਬਾ ਆਪਾਂ ਨੇ ਪਹਿਲਾਂ ਹੀ ਸਪਰੇਅ ਕਰਤੀ ਸੀਗੀ ਟਾਈਮ ਤੋਂ, ਅਤੇ ਨਾਲ ਆਹ ਉੱਪਰ ਦੀ ਆਹ ਦੂਜਾ ਪਾਣੀ ਚੱਲ ਰਿਹਾ। ਆਹ ਦੇਖੋ ਬਾਈ, ਇਹਦਾ ਨਾ ਪੂਰਾ ਇਹ ਵੀ ਖੁੱਡ ਭਰੀ ਖੜਾ, ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਵੀ ਪੂਰਾ ਵਧੀਆ ਨਿਕਲਣ ਲੱਗ ਗਿਆ। ਇਹ ਵੀ ਉਹਦੇ ਵਾਂਗੂ ਦੋ ਚਾਰ ਦਿਨਾਂ ਤਾਈਂ ਪੂਰਾ ਬਾਹਰ ਆ ਜਾਊਗਾ। ਇਹਦੇ ਵਿੱਚ ਵੀ ਕੋਈ ਕੱਖ ਨਹੀਂ। ਆਹ ਦੇਖੋ ਪੂਰਾ ਵਧੀਆ ਖੜਾ, ਕੋਈ ਇਹਦੇ ਵਿੱਚ ਮਤਲਬ ਕਿ ਕੱਖ ਕੰਡਾ ਨਹੀਂ ਹੈਗਾ, ਕੋਈ ਇਹਦੇ ਵਿੱਚ ਕੁਛ ਨਹੀਂ ਹੋਇਆ, ਨਦੀਨ ਨਹੀਂ ਹੋਇਆ ਕੋਈ ਵੀ, ਕਿਉਂਕਿ ਇਹ 'ਚ ਆਪਾਂ ਵੀ ਪਹਿਲਾਂ ਹੀ ਸਪਰੇਅ ਕਰਤੀ ਸੀਗੀ ਟਾਈਮ ਤੋਂ, ਹੈ ਨਾ, ਗਿੱਲੇ ਗਿੱਲੇ ਨੂੰ। ਉਹ ਦੂਜਾ ਪਹਿਲਾਂ ਵਾਲੇ 'ਚ ਥੋੜ੍ਹੇ ਜਿਹੇ ਹੋ ਗਏ ਸੀਗੇ, ਜਿਵੇਂ ਤੁਹਾਨੂੰ ਦਿਖਾਈ ਸੀ, ਉਹ ਵੀ ਸਾਥੀ ਨੇ ਮਾਰਤੇ। ਅਤੇ ਆਹ ਬਾਈ ਇਹਦੇ ਵਿੱਚ ਥੋੜ੍ਹਾ ਜਿਹਾ ਆਪਣਾ ਜਿਹੜਾ ਕਹਿ ਦਿੰਦੇ ਹਾਂ ਮੇ ਮੋਥਾ ਕਹਿ ਦਿੰਦੇ ਹਾਂ, ਜਾਂ ਆਪਾਂ ਕਹਿ ਦਈਏ ਵੀ ਡੀਲਾ, ਉਹ ਜ਼ਰੂਰ ਹੋਇਆ ਹੋਇਆ, ਉਹ ਵੀ ਮਰ ਜੂਗਾ ਬਾਈ। ਉਹਦੀ ਵੀ ਸਪਰੇਅ ਹੈਗੀ, ਨਹੀਂ ਪਾਣੀ ਨਾਲ ਮਰ ਜੂਗਾ, ਨਹੀਂ ਆਪਾਂ ਸਪਰੇਅ ਕਰ ਦਾਂਗੇ ਉਹਦੀ। ਇਹ ਵੀ ਪੂਰੀ ਵਧੀਆ ਖੜੀ ਆ, ਇਹ 'ਚ ਵੀ ਐਨ ਪੂਰਾ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਉਨੀ ਉਨੀ ਇਹ 'ਚ ਵੀ ਪੂਰਾ ਨਿਕਲਿਆ ਹੋਇਆ Jhona. ਅਤੇ ਬਾਕੀ ਦੂਜੇ ਪਾਸੇ ਆਪਣੇ ਉੱਧਰ ਲੇਜ਼ਰ ਚੱਲੀ ਜਾਂਦਾ, ਤੁਹਾਨੂੰ ਦਿਖਾਉਣਾ। ਉਹ ਦੇਖੋ, ਉਹ ਲੇਜ਼ਰ ਕਰੀ ਜਾਂਦਾ ਬਾਈ। ਲੇਜ਼ਰ ਬਹੁਤ ਜ਼ਰੂਰੀ ਆ ਯਾਰ, ਜੇ ਆਪਾਂ Jhona ਬੀਜਣਾ ਨਾ ਤਾਂ ਲੇਜ਼ਰ ਕਰਕੇ ਹੀ ਬੀਜਣਾ ਚਾਹੀਦਾ। ਜੇ ਲੇਜ਼ਰ ਹੋਇਆ ਹੋਊਗਾ ਖੇਤ, Jhona ਬੀਜਾਂਗੇ ਆਪਾਂ ਮਸ਼ੀਨ ਨਾਲ, ਅਤੇ ਪਾਣੀ ਇੱਕ ਸਾਰ ਆਉਂਦਾ। ਜੇ ਪਾਣੀ ਇੱਕ ਸਾਰ ਆਊਗਾ ਤਾਂ ਜੰਮ ਪੂਰਾ ਇੱਕ ਸਾਰ ਹੋਊਗਾ, ਨਹੀਂ ਅਦਰਵਾਈਜ਼ ਕਈ ਬੰਦੇ ਕਹਿ ਦਿੰਦੇ ਆ ਵੀ ਸਾਡੇ ਬਈ ਕਿਤੇ ਕਿਤੇ ਜੰਮਿਆ, ਕਿਤੇ ਕਿਤੇ ਰਹਿ ਗਿਆ। ਆਹ ਤੁਹਾਨੂੰ ਪਹਿਲਾਂ ਵੀ ਉੱਧਰ ਦਿਖਾਇਆ, ਉੱਥੇ ਵੀ ਆਪਣਾ ਪੂਰਾ ਲੇਜ਼ਰ ਹੋਇਆ ਹੋਇਆ ਸੀਗਾ ਅਤੇ ਵਧੀਆ Jhona ਖੜ੍ਹਾ, ਉੱਥੇ ਵੀ ਖੁੱਡ ਭਰਿਆ, ਇੱਥੇ ਵੀ ਲੇਜ਼ਰ ਹੋਇਆ ਹੋਇਆ ਅਤੇ ਸਾਰੇ ਵਧੀਆ ਖੜ੍ਹੇ ਨੇ। ਅਤੇ ਆਹ ਸੀ ਬਾਈ ਅੱਜ ਦੀ ਵੀਡੀਓ, ਇੰਨਾ ਕੁ ਆਪਾਂ ਤੁਹਾਨੂੰ ਦਿਖਾਉਣਾ ਸੀ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ।